ਨਹੀਂ ਤੈਨੂੰ ਮੈਂ ਬੁਲਾਇਆ ਨਹੀਂ ਤੈਂ ਵਿੱਚ ਹੰਗਾਰਾ ਕਿਉਂ ਭਰਿਆ ਮੇਰੇ?
ਜਮਾਨੇ ਜਮਾਨੇ
ਆ ਗੱਲਾਂ ਦੇ ਮੇਕਅਪ ਲਈ ਕੀਤਾ ਓਏ।
ਹਾਂ ਇਹਦੀ ਮੰਮੀ ਨੇ ਸਿੱਖਿਆ ਸੀਗਾ
ਹਾਏ।
ਮੈਂ ਤਾਂ ਪਾਣੀ ਦਿੱਤਾ ਖੰਭ ਬੜੇ ਬੜੇ।
ਹਾਂ। ਛੰਭ ਪੈ ਗਏ।
ਥੰਬ ਪਏ।
ਤੈਨੂੰ ਵਾਲਾ ਬੋਲਣਾ ਪਤਾ ਮੈਂ ਨੀ ਚੁੱਪ ਕਰਦੀ।
ਚੰਗਾ ਚੁੱਪ ਕਰ।
ਅੱਜ ਦਾ ਨੇੜੇ ਕਰਿਓ ਗੁੱਡੇ ਮੈਂ ਸਾਰੇ ਵੱਢੂ ਨਵੀਂ ਲਿਆਂਦੀ ਆ ਮੈਂ ਡੋਰ ਅੱਜ।
ਸਾਹ ਆਉਂਦਾ ਨੀਗਾ ਮਾਰਦੀਆਂ ਗੱਲਾਂ।
ਦੇ ਜਾ ਕਰੋ ਮੈਨੂੰ। ਹਾਂ। ਕਿਉਂ ਸਾਹ ਨੂੰ ਕੀ ਹੋਇਆ ਵਾ ਦਮਾ ਹੋਇਆ ਵੇ?
ਹਾਂ।
ਚੱਲ ਉੱਠ ਕਰਾਂ ਸ਼ੇਰ ਬਣ ਕੇ ਲਾ ਦੋ ਕੁ ਰੋਟੀਆਂ।
ਨਾ ਨਾ ਮੈਥੋਂ ਨੀ ਲੈਣੀ ਲੁਣੀਆਂ ਗੀਆਂ।
ਹਾਂ।
ਤੁਹਾਡਾ ਤਾਂ ਪਿਓ ਪੁੱਤਾਂ ਦਾ ਇਹੀ ਕੰਮ ਆ। ਅੱਧੀ ਰਾਤ ਆ ਕੇ ਘਰੇ ਵੜਨਾ ਮਗਰ ਕੇ ਲੰਗਰ ਭਾਲਦੇ ਆ। ਤੈਨੂੰ ਵਾਲਾ ਬੋਲਣਾ ਪਤਾ ਮੈਂ ਨੀ ਚੁੱਪ ਕਰਦੀ।
ਚੰਗਾ ਚੁੱਪ ਕਰ।
ਮੇਰੇ ਕੋਲ ਉੱਠ ਖੜ ਬਸ।
ਕੋਠੇ ਕੋਠੇ ਚਲ ਜਾ।
ਚੜ ਜਾ ਤੂੰ ਹੀ ਚੜ ਕੋਠੇ ਤੇ ਪੌੜੀ ਲਾ ਤੇ ਹੁਣ ਤੂੰ ਸਿਖਰ ਚੜ ਜਾ ਭਾਵੇਂ।
ਓਏ ਉਹ ਪੌੜੀ ਰੱਖ ਕੇ ਗਿਆ ਪੁੱਤ।
ਔੜੀ ਰੱਖਿਆ ਨੇ
ਉਹਨਾਂ ਭਾਵੇਂ ਸਿਖਰ ਚੜ ਜਾ।
ਕਹਿੰਦੀ
ਹੂੰ।
ਥੱਲੇ ਵੀ ਨਹੀਂ ਲੋੜ।
ਨਾ ਫੇਰ ਸਾਗ ਧਰ ਲਿਆ ਹੈ।
ਹਮ।
ਅੱਜ ਫੇਰ ਬਣਾ ਲਿਆ ਇਹ ਨਹੀਂ ਹਟਦੀ ਗੀ ਮਸਾਂ ਮਾੜੇ ਲੋਟ ਹੋਈਦਾ ਬਸ ਇਹ
ਨਾ।
ਇਹਨੂੰ ਰੋਜ਼ ਧਰ ਕੇ ਦੇ ਦਿਆ ਕਰੋ ਭਾਵੇਂ ਰੋਜ਼ ਡੇਲੀ ਧਰ ਕੇ ਦੇ ਦਿਆ
ਤੇ
ਸਾਹ ਆਉਂਦਾ ਨੀਗਾ ਮਾਰਦੀਆਂ ਗੱਲਾਂ।
ਦੇ ਦਿਆ ਕਰੋ ਮੈਨੂੰ। ਹਾਂ। ਕਿਉਂ ਸਾਹ ਨੂੰ ਕੀ ਹੋਇਆ ਵਾ ਦਮਾ ਹੋਇਆ ਵੇ?
ਹਾਂ। ਤੇ ਹੋਰ?
ਸਾਹ ਨੂੰ?
ਤੇਜ਼ਾਬ ਦਾ ਘਰ ਆ ਤੇਜ਼ਾਬ ਧਰਿਆ।
ਹਾਂ।
ਸਾਗ ਥੋੜਾ ਧਰਿਆ ਤੇਜ਼ਾਬ ਆ।
ਨਾ ਖਾਇਓ ਨੂਣ ਮਿਰਚਾਂ ਨਾ ਖਾਇਓ।
ਨਹੀਂ ਤਾਂ ਖਾਣਾ ਨਹੀਂ ਅਸੀਂ ਤਾਂ ਪੀਜ਼ਾ ਲਿਆਉਣਾ ਸ਼ਹਿਰੋਂ ਹੁਣ।
ਚਲੋ।
ਲੈ ਆ।
ਹੂੰ ਤੇ ਸ਼ਹਿਰ ਚੱਲੇ ਆ।
ਨਾ ਖਾਓ।
ਪੀਜ਼ਾ ਲਿਆਵਾਂਗੇ ਮੈਂ ਤੇ ਡੈਡੀ ਨੇ ਪੀਜ਼ਾ ਖਾ ਲੈਣਾ।
ਖਾ ਲਓ ਖਾ ਲਓ ਖਾ ਲਓ ਖਾ ਲਓ ਖਾ ਲਓ
ਹਾਂ ਡੈਡੀ? ਹੂੰ।
ਬੱਲੇ ਵਾਲੇ।
ਖਾ ਲਓ।
ਹੂੰ।
ਮੈਂ ਤਾਂ ਫਰੀ ਮਿਲਣਾ ਹੀ ਨਹੀਂ।
ਹਾਂ।
ਅਸੀਂ ਕਿਹੜਾ ਲੈਣਾ ਫ੍ਰੀ
ਲੈ ਫਰੀ ਜ਼ਰੂਰ ਲੈਣਾ।
ਹਾਂ ਫ੍ਰੀ ਵਾਲੇ ਦਾ ਨਹੀਂ ਡੀਕਦੀ ਰਹਿੰਦੀ ਆ ਵੀ ਅੱਜ ਤਾਂ ਮਿਲਣਾ ਨਹੀਂ ਕਿਹੜੇ ਦਿਨ ਮਿਲਦਾ ਫ੍ਰੀ ਪੀਜ਼ਾ?
ਹਾਂ।
ਬੁੱਧਵਾਰ ਨੂੰ।
ਲੈ ਇਹਦਾ ਦਿਨ ਵੀ ਪੱਕਾ ਯਾਦ ਆ ਇਹਨੂੰ ਵੀ ਬੁੱਧਵਾਰ ਨੂੰ ਫ੍ਰੀ ਪੀਜ਼ਾ ਮਿਲਦਾ।
ਤੇ ਹੋਰ?
ਨਹੀਂ?
ਹਮ।
ਹੂੰ।
ਆ ਪੂਰਾ ਥੱਲਿਓਂ ਕੱਟ ਲਾ ਹੱਥ 'ਚ ਨਾ ਮਰਾ ਲਈ।
ਹੂੰ।
ਲੈ, ਹੁਣ ਉਹੀ ਅੱਧਾ ਵੜਤਾ। ਹੁਣ ਤਾਂ ਇਹਨੇ ਪੇਕਿਆਂ ਨੂੰ ਜਾਣਾ ਵੀ ਖੰਡ ਪਾਠ ਤੇ।
ਅੱਛਾ।
ਹੂੰ।
ਉਹ ਫਿਰ ਤੂੰ ਆਲੇ ਨਾਲ ਕਹਿੰਦਾ ਉਹ
ਮੈਂ ਨਾਨਕਿਆਂ ਨੂੰ ਜਾਊਂਗਾ।
ਬਹੁਤ ਟਾਈਮ ਹੋ ਗਿਆ ਹੁਣ ਤਾਂ ਗਿਆ ਨੂੰ।
ਕਿੱਥੋਂ ਆਇਆ? ਤੂੰ ਕਹਿੰਦਾ ਆਪਾਂ ਤਾਂ ਗਏ ਨਹੀਂ ਜਦੋਂ ਆਏ
ਜਿਉਂ ਆਇਆ ਵੇ ਇੰਦਰਜੀਤ।
ਬਸ।
ਡੈਡੀ ਤਾਂ ਰੋਜ਼ ਹੀ ਤੁਰਿਆ ਰਹਿੰਦਾ।
ਇਹ ਤਾਂ ਰੋਜ਼ ਹੀ ਆ ਹੁਣ ਹੀ ਪੰਜ ਸੱਤ ਦਿਨ ਹੋ ਗਏ ਹੁਣ ਨਹੀਂ ਗਿਆ ਹਜੇ।
ਹੂੰ ਹੂੰ।
ਹੁਣ ਬਿਮਾਰ ਕਰਕੇ ਨਹੀਂ ਗਿਆ।
ਹਾਂ ਨਹੀਂ ਤਾਂ ਤੁਰ ਜਾਂਦਾ ਸੀ।
ਹੋਰ?
ਸਾਹ ਨਾ ਆਉਂਦਾ। ਅੱਜ ਤਾਂ ਵਾਹਵਾ ਉੱਠ ਖੜਿਆ।
ਹੂੰ।
ਹੂੰ।
ਕੱਲ੍ਹ ਤਾਂ ਨਵਾਂ ਸਾਲ ਸੀ ਕੱਲ੍ਹ ਤਾਂ ਨਵਾਂ ਸਾਲ ਦਾ ਬਿਸਤਰੇ
ਐਵੇਂ ਨਹੀਂ ਪੈ ਜਾਂਦਾ।
ਹੂੰ, ਕੱਲ ਠੰਡ ਵੱਧ ਸੀ।
'ਚ ਹੀ ਗਿਰਿਆ
ਠੰਡ ਬਾਅਦ ਸੀ ਨਾ।
ਕੱਲ ਬਹੁਤ ਠੰਡ ਸੀ।
ਰਿਹਾ। ਅੱਜ ਤਾਂ ਨਹਾ ਲਿਆ ਉੱਠ ਕੇ। ਮੈਂ ਤਾਂ ਕਿੰਨੀ ਬਿਮਾਰ ਹੋਵਾਂ ਮੈਂ ਨਹੀਂ ਨਹਾਤੇ ਬਿਨਾਂ ਸਾਰਦੀ ਨਾ।
ਹੂੰ।
ਹੁਣ ਹਾਂ
ਨਾ।
ਚੱਲ ਚੰਗਾ ਠੀਕ ਹੈ ਮੈਂ ਬਾਲੀਆਂ ਪਾਡੀਆਂ ਨਾ ਮਾਰ।
ਮੈਂ ਨਹੀਂ ਜਿੰਨੀ ਮਰਜ਼ੀ ਬਿਮਾਰ ਹੋਵਾਂ ਮੈਂ ਤਾਂ ਨਹਾਤੇ ਬਿਨਾਂ ਕਦੇ ਨਹੀਂ ਸਾਰ
ਚੁੱਪ ਕਰ ਜਾ। ਚੱਲ ਚੰਗਾ ਚੁੱਪ ਕਰ।
ਉਹ ਕਹਿੰਦਾ ਪੱਟ ਕੇ ਮਾਰੀ ਅੱਡੀ ਡੈਡੀ ਕਹਿੰਦਾ।
ਨਾ ਪਾਡੀ ਇਹ ਪਾਡੀ ਕਾਹਦੀ ਹੋਈ?
ਹੂੰ। ਚੰਗਾ ਚੁੱਪ ਕਰ ਫਿਰ
ਨਹੀਂ ਤੈਨੂੰ ਮੈਂ ਬੁਲਾਇਆ ਨਹੀਂ ਤੈਂ ਵਿੱਚ ਹੰਗਾਰਾ ਕਿਉਂ ਭਰਿਆ ਮੇਰੇ?
ਜਮਾਨੇ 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 ਸੌਣਾ
ਹਾਂ। ਲੈ।
ਹਾਂ।
ਆਹੋ ਮੰਮੀ ਨੇ ਕਿਹੜਾ ਫਲਾਇਆ ਉਹ ਹੰਗਾਰੇ ਭਰੀ ਆ ਤਾਂ ਡੈਡੀ ਹੈ।
ਐਵੇਂ ਵਿੱਚ ਗਵਾਹ ਬਣਦਾ।
ਹੂੰ। ਡੱਡੂ ਗੋਵਾ ਕੀ ਕਹਿੰਦੇ ਹੁੰਦੇ ਆ?
ਹੂੰ ਆਵਾਜ਼ ਦਾ ਗਵਾਹ ਡੱਡੂ।
ਹੂੰ।
ਆਵਾਜ਼ ਕਿਹਨੂੰ ਕਹਿੰਦੇ ਆ? ਜੀ ਵਾਲੇ ਕੀ ਨਹੀਂ ਕਹਿੰਦਾ
ਹਾਂ। ਤੈਨੂੰ
ਡੈਡੀ ਬੁਝਾਰਤ ਨਹੀਂ ਆਉਂਦੀ ਤੈਨੂੰ ਕੋਈ?
ਬਥੇਰੀਆਂ ਆਉਂਦੀਆਂ
ਉਹ ਕੀ ਬੁਝਾਰਤਾਂ ਬੁਝੋ
ਹੈ? ਆਉਂਦੀ ਡੈਡੀ ਕੋਈ ਬੁਝਾਰਤ?
ਉਹ ਨਹੀਂ ਭਾਈ ਉਹ
ਬਹੁਤ
ਲੈ ਇਹਦਾ
ਕੀ ਕਹਿੰਦੇ ਹੁੰਦੇ ਆ? ਜਿਹੜੇ ਦਿਨੇ ਬੁਝਾਰਤ ਪਾਵੇ ਨਾਨਕਿਆਂ ਦਾ ਰਾਹ ਭੁੱਲ ਜਾਂਦਾ।
ਲੈ
ਕੀ ਕਹਿੰਦੇ ਨੀ ਹੁੰਦੇ ਬੜੇ ਤੂੰ ਜੇ ਅੱਗ ਦਾ ਮਚਾ ਦੇ ਅੱਗ ਤਾਂ ਮੱਚਦੀ ਨੀ ਤੇਰੀ।
ਕਿਆ ਮਿੱਟੀ ਤਾਂ ਜਾਂਦੀ ਹੈ, ਹੋਰ ਆ ਕੇ ਕਿਵੇਂ ਮਚਾਉਣੀ ਇੰਨੀ ਅੱਗ ਨਹੀਂ ਰਿੱਝ ਜਾਣਾ ਲੈ।
ਕਿੱਥੇ
ਸਾਗ ਰਿੱਝੀ ਜਾਂਦਾ।
ਹੂੰ
ਇਹ ਤਾਂ ਕਹਿੰਦਾ ਸਾਰੀ ਲੱਕੜ ਲਾ ਦੇ ਹੁਣੀ।
ਹਾਂ ਵਿੱਚ ਕਹਿੰਦਾ ਥੁੰਨ ਦੇ ਸਾਰੀ ਲੱਕੜ ਨੂੰ।
ਹੂੰ
ਵੀ ਦਿਸਦੀ ਕਿਉਂ ਆ?
ਚਾਹ ਨਹੀਂ ਬਣਾਈ?
ਉਹ ਬੜੇ
ਮੈਂ ਹੁਣ ਇੰਨੇ ਵੇਰੀ ਚਾਹ ਬਣਾਉਣੀ ਆ ਸਵੇਰ ਦਾ ਦੁੱਧ ਤਾਂ ਸਾਰਾ ਚਾਹ ਨੂੰ ਹੀ ਲਾਤਾ ਤੁਸੀਂ ਮੇਰਾ।
ਲੈ ਤੂੰ ਕਿਹੜਾ ਕਿ ਫਿਰ ਪਿੱਛੇ ਨੂੰ ਪੀਣ ਨੂੰ ਦਿੰਨੀ ਹੈ ਚਾਹ ਹੀ ਪੀਣੀ
ਫਿਰ ਦਹੀਂ ਨਹੀਂ ਜਮਾਇਆ ਜਾਂਦਾ ਮੱਖਣੀ ਨਹੀਂ ਆਉਂਦੀ ਭੋਰਾ
ਨਾ ਦਹੀਂ ਨਾ ਜਮਾਇਆ।
ਤੇ ਮੱਖਣੀ ਕਿੱਥੋਂ ਲਿਆਉਂਗੀ? ਘਿਓ ਕਿੱਥੋਂ ਲਿਆਉਂਗੀ?
ਕਿਉਂ ਯਾਰ?
ਲੈ
ਟੋਪੀ ਤਾਂ ਖੋਹਣ ਵਾਲੀ ਆ ਨਰਵੈਰ ਦੀ।
ਵੱਡੀ ਆ ਤੇ ਤਾਂ ਦੰਦੀ ਆ
ਓਏ ਇੱਧਰ ਨੂੰ ਮੂੰਹ ਕਰੀਂ ਆ ਗੱਲਾਂ ਤੇ ਮੇਕਅਪ ਲਈ ਕੀਤਾ ਓਏ।
ਹਾਂ ਇਹਦੀ ਮੰਮੀ ਨੇ ਸਿੱਖਿਆ ਸੀ।
ਗੱਲਾਂ ਤੇ ਮੇਕਅਪ ਕੀਤਾ ਇਹਨੇ ਹਨਾ।
ਸਿੱਖਿਆ ਉਹ।
ਉਹ ਮੈਂ ਤਾਂ ਪਾਣੀ ਦਿੱਤਾ
ਹਾਂ।
ਹਾਂ
ਖੰਭ ਬੜੇ ਬੜੇ
ਛੰਭ ਪੈ ਗਏ
ਥੰਬ ਪੈ ਗਏ
ਉਹ ਡਾਟਾ ਨੂੰ ਦਿਖਾਉਣੇ ਆ ਉਹ ਕਰੀਮ ਲੈ ਕੇ ਆਉਣੀ ਆ ਕਰੀਮ
ਡਾਕਟਰ ਨੂੰ ਉਹ ਡੈਡੀ ਨੂੰ ਦਿਖਾ ਦੇ।
ਕਿਹੜੀ ਕਰੀਮ
ਉਹ ਡੈ
ਜਿਹੜੀ ਹੁੰਦੀ ਆ ਲੋ ਨੂੰ ਟਿਊਬ ਵਰਗੀ ਹੁੰਦੀ ਆ ਜਿਹੜੀ ਉਹ ਹੁਣ ਲਾਲਾਂ ਦੇ ਇੱਥੇ ਬੋਲਾਂ ਤੇ ਐ ਐ ਕਰਦੇ ਮਾੜੀ ਮਾੜੀ ਹਨਾ ਉਹਦੇ ਨਾਲ ਹਨਾ ਛੰਭ ਹਟ ਜਾਂਦੇ।
ਓਏ। ਹਾਂ। ਹਾਂ ਆਏਂ ਕਰ।
ਥੰਬ ਕਿੱਥੇ ਲਾਲ ਲਾਲ ਹੋਈਆਂ
ਓਏ।
ਉਹ ਲਾਲ ਲਾਲ ਹੋਈਆਂ। ਕਰੀਮ
ਉਹ ਡੈਡੀ ਨੂੰ ਦਿਖਾ ਦੇ ਉਹ ਵੀ ਡਾਕਟਰ ਹੀ ਆ ਤੇਰਾ। ਹੈਂ?
ਤੇ ਡੈਡੀ ਨੂੰ ਦਿਖਾ ਦੀ ਅੱਜ ਉਹ ਲਿਖ ਦੂ ਦਵਾਈ।
ਉਹ ਲੈ ਸਿੱਧੂ ਦਾ
ਹਾਂ ਉਹ ਉਹ ਵੀ ਡਾਕਟਰ ਹੀ ਆ।
ਉਹ ਉਹਨੇ ਦੰਦਾਂ ਵਾਲੀ ਲਿਖ ਤੇ ਜੋੜਨ ਵਾਲੀ।
ਚੱਲ ਸੁਣ ਲਾ ਮੇਰੀ ਉਹ ਮੇਰੀ ਗੱਲ ਸੁਣ ਲਾ ਮੇਰੀ ਦੋਨੇ
ਆ ਰਿਹਾ ਮੇਕਅਪ ਕੀਤਾ ਇਹ ਮੰਨਦਾ ਨਹੀਂ ਹਾਂ ਹਾਂ ਸੁਣਾ ਹਾਂ ਸੁਣਾ।
ਹਾਂ ਸੁਣਾ ਦੇ ਦੋਵੇਂ
ਮੈਂ ਮੇਰੀ ਦੋਨੇ ਮੇਰੀ ਗੱਲ ਸੁਣੋ।
ਹਾਂ।
ਮੈਂ ਹੁਣ ਮੈਂ ਹੁਣ ਨਾ ਹਾਂ, ਭੁੱਲ ਗਿਆ।
ਭੁੱਲ ਗਿਆ ਗੱਲ ਬਸ।
ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ ਵਾਂ।
ਲੈ ਸੱਚੀ।
ਇਹਦਾ ਬੱਚਾ।
ਠੀਕ ਆ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ ਉਹਦੀ ਬਾਬਾ ਜੀ ਤੋਲੇ ਆ ਜਾਂਦੇ ਤੁਹਾਡੇ ਹਾਂ
ਹੂੰ ਸੱਚੀ। ਆ ਜਾ ਮੇਕਅਪ ਕੀਤਾ ਇਹਦੀ ਮੰਮੀ ਨੇ ਆ ਸਿੱਖਿਆ
ਇਹ ਮੇਕਅਪ ਕਾਹਦਾ ਕੀਤਾ ਅੱਜ?
ਬਾਬਾ ਜੀ ਚਪਾਨਾਂ ਨਾਲ ਛਿੱਲ ਆ ਜਾਂਦਾ ਤੁਹਾਡਾ।
ਸੱਚੀ?
ਹਾਂ।
ਤੈਨੂੰ ਪਾਠ ਆਉਂਦਾ?
ਉਹ ਬਾਬਾ।
ਸੁਣਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ।
ਅੱਛਾ ਪਾਠ ਸੁਣਾਊ।
ਐਤੋਂ ਦਾ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਚਾਰ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ ਜਪ ਚਾਰ ਮੂਰਤ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਮੈਂ ਤਤੀ ਪੀ ਤਤ।
ਆਦ ਸੱਚ। ਹੂੰ ਹਾਂ ਵੀ ਸੱਚੀ ਠੀਕ ਆ।
ਉਹ ਹੈ ਉਹ ਉਧਰ ਕੀ ਕਹਿੰਦੇ ਪਾਠੀ ਲੱਗਿਆ ਬਾਈ ਕਹਿੰਦੇ।
ਉਹ ਕੀ ਕਹਿੰਦਾ ਪਾਠੀ ਲੱਗਿਆ ਹੋਇਆ ਲੱਗ ਪਾਠੀ
ਪਾਠੀ ਇਹਨੂੰ ਪਾਠੀ ਆ?
ਨਹੀਂ।
ਉਹ ਉਹ ਕਹਿੰਦੀ ਨਾ ਪਾਠੀ ਹੈ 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 ਓਏ?
ਮੈਂ ਨਹੀਂ ਕਿਹਾ ਉਹਨੇ ਕਿਹਾ ਮੈਂ ਆ ਹਾਂ, ਅੱਜ ਆ ਯਾਰ ਕੁੜੀ ਬਣੀ ਹੋਈ ਆ।
ਇਹਦਾ ਮੇਕਅਪ ਕੀਤਾ ਯਾਰ ਆ ਦੇ ਆ ਦੇ ਆ ਦੇ ਆ ਦੇ ਕੁੜੀ।
ਹੁਣ ਉਹ ਮੇਰਾ ਮਾਤਾ ਬਣੀ ਦਿੱਤਾ
ਕੁੜੀ ਹਾਂ
ਹਾਂ।
ਹੁਣ ਮੈਂ ਚੜਾ ਪਾਇਆ ਹੋਇਆ ਬਾਤ ਚੜੇ ਪਏ ਤਾਂ ਉਹਦੀ ਬਾਬਾ ਜੀ ਚੋਲੇ ਆ ਜਾਂਦੇ।
ਉਹ ਤਾਂ ਠੀਕ ਆ। ਆ ਕਹਿੰਦਾ ਗੱਲਾਂ ਤੇ ਕੀ ਅੱਜ ਮੇਕਅਪ ਕੀਤਾ?
ਯਾਰ ਮੈਂ ਤਾਂ ਨਹੀਂ ਦਿੱਤਾ।
ਹਾਂ
ਕੁੜੀ ਬਣੀ ਹੋਈ ਅੱਜ
ਯਾਰ ਮੈਂ ਤੂੜੀ ਨਹੀਂ ਬਣਿਆ।
ਹਾਂ
ਹੋਰ ਕੀ ਹੋ ਗਿਆ ਫਿਰ ਇਹ?
ਇਹ ਥੰਬਾ ਜਿਹਾ ਪਾ ਦੇ।
ਸੰਭ ਜੇ ਪੈ ਗਏ?
ਹਾਂ
ਕਾਹਦੇ ਨਾ ਤੂੰ ਮ- ਤੂੰ ਮੱਛੀ ਖਾਧੀ ਹੋਣੀ ਆ ਫਿਰ।
ਫਿਰ ਹਟਣਗੇ ਕਿਵੇਂ
ਹਾਂ
ਮੱਛੀ ਖਾਧੀ ਹੁਣ ਤੂੰ।
ਹਾਂ।
ਮੱਛੀ ਖਾਧੀ ਸੀ?
ਕਿੰਨੀ ਆ
ਕਰੀਮ ਲਾਉਣੀ ਸੀ।
ਕਰੀਮ?
ਆਇਆ ਇਹਦੇ ਪੈਸੇ ਆ ਗਏ
ਜਾ ਵੀ ਕਹਿਣਾ ਵੈਸਲੀਨ?
ਬਸ ਲਈ ਲਾਉਣੀ ਆ।
ਚੱਲ ਇਹ ਪਤੰਗ ਦੇ ਕਹੀਏ ਆਪਾਂ ਤਾਂ।
ਉਹ ਯਾਰ ਆ ਮੈਂਬਰ ਨੂੰ ਕਹੋ ਗਲੀ ਗੁਲੀ ਬਣਾਵੇ ਯਾਰ ਸਾਡੀ।
ਆਓ
ਹੈ ਮੈਂਬਰ?
ਉਹ ਰੌਲਾ ਇਹਦਾ ਹੋਰ ਹੀ ਨਹੀਂ ਨਿਬੜਦਾ ਸੱਤਾ
ਵੀਹ ਵਾਲਾ ਇਹਨੂੰ ਇਹਦੀ ਬਣਾ
ਇਹਦਾ ਰੌਲਾ ਪੈ ਗਿਆ। ਕਿਹੜਾ ਲੈਣਾ? ਕਿੰਨੇ ਵਾਲਾ? ਲੈ ਵੀ ਇਹਦਾ ਵੀਹਾਂ ਵਾਲਾ ਹੀ ਲੈ ਕੇ ਜਾਊ।
ਪੰਜਾਂ ਪੰਜਾਂ ਵਾਲੇ ਲਿਆ ਦੇ ਇਹਦੀ ਮਾਤਾ ਨਾਲ ਗੱਲ ਹੋ ਗਈ ਨਹੀਂ ਨਹੀਂ ਵੀਹ ਵਾਲਾ ਤੇਰੇ ਵੀ ਲਾਊ ਮੈਂ
ਆ ਲੈ। ਵੀਹਾਂ ਵਾਲਾ ਹੀ ਲੈਣਾ ਹੁਣ।
ਪੰਜਾਂ ਪੰਜਾਂ ਵਾਲੇ ਇਹਨੂੰ ਚਾਰ ਲਿਆ ਦੇ
ਪੰਜਾਂ ਵਾਲੇ ਦਾ ਮੁੱਕ ਗਏ।
ਇਹ ਗਾਲ ਕੇ ਕੀ ਫਿਰਦਾ?
ਨਹੀਂ ਨਹੀਂ ਇਹਨੂੰ ਦਿਖਾ ਜਵਾਕ ਦੇ ਇਹਨੂੰ ਮੈਂ
ਮੰਨ ਗਿਆ ਬਈ। ਇਹਦਾ ਮਨਾ ਲਿਆ ਡਾਂਗ ਤੇ।
ਕੱਲ 2024 ਵਾਲਾ ਲਾਗ ਦੇਣਾ ਅੱਜ
ਹੈਪੀ ਨਿਊ ਇਅਰ ਇਹੀ ਗੱਲ ਆ ਇਹ ਲੈ ਲਾ ਜੇ ਵੱਢਿਆ ਵੀ ਜਾਊ।
ਨਾ ਲੈ ਜਾਓ ਯਾਰ ਇੱਕ।
ਮੈਂ ਨਾਲੇ ਵੀ ਸਿੱਧੂ ਮੂਸੇਵਾਲਾ ਪਤੰਗ ਆ ਨਾਲੇ ਚਾਚੇ ਦੇ ਵਾਲਾ ਪਤੰਗ
ਹੈ?
ਚੜਾਇਆ ਤਾਂ
ਉਹਦੇ ਫੜਾ
ਤੂੰ ਚੜਾਉਂਦਾ ਤਾਂ ਹੈ ਨਹੀਂ।
ਹੈ ਨਹੀਂ ਕਦੇ
ਉਹਦੇ ਫੜਾ ਸਾਰੇ ਮੈਨੂੰ ਇਕੱਠੇ ਕਰਕੇ ਉਹ ਨਹੀਂ ਉਹ ਮੂਹਰੇ ਜਵਾਕ ਇੱਕ ਹੋਰ ਵਿੱਚ ਬਾਬਾ ਭੋਰਾ ਭਰ।
ਉਹ ਬਸ ਕਰੋ ਹੁਣ ਲਗੋਲਾ ਲਗੋਲਾ ਜੇਬ ਚ ਪਾਲਾ ਤੋੜ ਕੇ।
ਲਕੋ ਕੇ ਹਾਂ ਸ਼ਹਿਰ ਨੂੰ ਚੱਲ ਗਏ? ਹੋ ਡੈਡੀ ਨੂੰ ਡੈਡੀ ਨੂੰ ਮਿਲਾ ਕੇ ਲਿਆਉਣ ਨਾਲੇ ਉਹ ਡੈਡੀ ਕਿੱਥੇ ਜਾਂਦਾ ਸ਼ਹਿਰ ਕਿਹੜੇ ਡਾਕਟਰ ਦੇ?
ਤੂੰ ਦਾ ਦਾ ਹੂੰ
ਸਿੱਧੂ ਦੇ? ਕੀ ਕਰਦਾ ਉੱਥੇ? ਹੈ ਓਏ ਉੱਥੇ ਕੀ ਕਰਦਾ?
ਤੋਸ਼ਾ ਨਹੀਂ ਚੜਦਾ
ਹਾਂ ਵਿਹਲਾ ਪੈ ਕੇ ਮੁੜਿਆ ਆਉਂਦਾ।
ਬੋਲ।
ਤੁਸੀਂ ਚੁੱਪ ਕਰ ਜਾਓ ਚੁੱਪ ਕਰਕੇ ਬਹਿ ਜਾਓ ਆਪਣੇ ਘਰੇ
ਹਾਂ।
ਆਪਦੇ ਤੂੰ ਤਾਂ ਆਪਦੇ ਘਰੇ ਬਹਿੰਦਾ ਨਹੀਂ
ਤੂੰ ਦੱਸ ਤਾਂ ਦੇ ਕਰਦਾ ਕੀ ਆ ਉੱਥੇ ਉਹ?
ਮੈਨੂੰ ਹੱਥ ਲਾਉਣ ਹੱਥ ਲਾਉਣਾ ਹਟ ਜਾਓ
ਤਾਂ ਕੁੜੀ ਆ ਤੂੰ।
ਚੱਲ ਤਾਂ ਹੱਥ ਲਾਉਣਾ ਹੀ ਮੈਨੂੰ।
ਬਾ ਠੀਕ ਆ। ਲੈ ਨਵੇਂ ਸਾਲ ਵਾਲੇ ਦਿਨ ਹੀ ਚੱਕ ਲਾ ਕੰਮ ਕਹਿੰਦੇ ਚੋਬਰਾਂ ਨੇ। ਓ ਭਤੀਜਾ ਆ ਜਾਓ। ਉੱਚਾ ਹੁੰਦਾ ਹੀ ਨਹੀਂ ਅੱਜ ਤਾਂ ਯਾਰ ਖੜੀ ਲਿਆਂਦੀ ਜੱਟ ਹੋਣਾਂ ਨੇ ਵੀ। ਐ ਨਹੀਂ ਪਤਾ ਵੀ ਵੱਢਿਆ ਹੀ ਨਾ ਜਾਵੇ ਕਿਤੇ। ਆ ਜਾ ਆਕਾਸ਼। ਆ ਜਾਓ ਆ ਜਾਓ।
ਵਾਹ ਜੀ ਵਾਹ। ਆ ਲੈ ਆ ਲੈ ਆ ਲਾਊ ਪੇਚਾ ਮੈਨੂੰ ਲੱਗਦਾ ਆਪਣੇ ਨਾਲ। ਆਲੇ ਆ ਸਾਡੇ ਦਾ ਚੋਬਰ ਗੁੱਡੇ ਚੜਾਉਂਦੇ ਬੱਚੇ। ਇਹ ਅੱਜ ਦੇਖਣ ਨੂੰ ਮਿਲਿਆ। ਛੁੱਟੀਆਂ ਨਾ ਹੁਣ। ਨਹੀਂ ਤਾਂ ਨਿਕਲਦੇ ਨਹੀਂ ਘਰੋਂ ਬਾਹਰ ਪਤੰਦਰ। ਅੱਜ ਨਾ ਨੇੜੇ ਕਰੇ ਗੁੱਡੇ ਮੈਂ ਸਾਰੇ ਵੱਢੂ ਨਵੀਂ ਲਿਆਂਦੀ ਆ ਮੈਂ ਡੋਰ ਅੱਜ। ਸਭ ਵੱਢੂ ਅੱਜ ਮੈਂ। ਆਚ ਰੋਟੀ ਨਹੀਂ ਲਾਣੀ ਮੰਮੀ?
ਹੈਂ?
ਰੋਟੀ ਨਹੀਂ ਬਣਾਈ?
ਨਾ ਮੈਂ ਨਹੀਂ ਬਣਾਈਗੀ। ਹਾਂ, ਤੂੰ ਕਿੱਥੋਂ ਆਇਆ ਹੁਣ?
ਮੈਂ ਤਾਂ ਉਹ ਗੱਡੀ ਦਾ ਪੈਰ ਟੁੱਟ ਗਿਆ ਸੀਗਾ ਯਾਰ।
ਨਾ ਰੋਜ਼ ਹੀ ਤੇਰਾ ਤਾਂ ਗੱਡੀ ਖੜਨ ਤਾਂ ਤੂੰ ਦੋ ਮਿੰਟ ਨਹੀਂ ਉਹਨੂੰ ਮਾਂ ਨੂੰ ਦਿੰਦਾ ਆਪਦੀ ਨੂੰ।
ਉਹ ਮਿਸਤਰੀ ਨੂੰ ਦਿਖਾ ਕੇ ਲੈ ਲਿਆ।
ਨਾ ਮਿਸਤਰੀ ਨੂੰ ਦਿਖਾ ਕੇ ਤੇਰੀ ਤਾਂ ਸਾਰਾ ਦਿਨ ਉਹਨੂੰ ਪੈਰ ਤੇ ਲੱਗਣ ਨਹੀਂ ਦਿੰਦਾ ਘਰੇ। ਮਾਂ ਦਾ ਪੰਜ ਮਿੰਟ ਵੀ ਖੜ ਜਾਵੇ ਤੇਲ ਤੇਰਾ ਪਾਣੀ ਨੂੰ ਚੱਲਦਾ। ਉਹਨੂੰ ਖੰਡ ਵੀ ਦੇ ਦਿਆ ਕਰ ਕਦੇ।
ਅੱਠ ਸਾਢੇ ਅੱਠ ਹੋ ਗਏ ਬਣਾਇਆ ਨੀ ਕੋ ਖਾਣ ਨੂੰ?
ਹਾਂ ਨਾ ਮੈਂ ਨਹੀਂ ਬਣਾਇਆ ਬਣਾਇਆ ਕੁਛ।
ਤੇ ਰੋਟੀ ਤਾਂ ਲਾ ਲੈਂਦੀ।
ਨਾ ਮੈਥੋਂ ਨੀ ਮੈਂ ਕਿਹਾ ਹੁਣ ਨਹੀਂ ਲਾਉਂਦੀ ਗੀ ਰੋਟੀ ਜਦੋਂ ਪਈਆਂ ਹੀ ਰਹਿੰਦੀਆਂ ਰੋਜ਼ ਦਾ ਥੱਬਾ ਪਿਆ ਰਹਿੰਦਾ।
ਹਮ, ਚਾ ਫੇਰ ਹੁਣ ਲਾ ਮੈਂ ਤਾਂ ਭੁੱਖ ਲੱਗ ਭੁੱਖ ਲੱਗੀ ਆ ਮੈਂ ਖਾ ਕੇ ਨਹੀਂ ਆਇਆ।
ਤੇ ਤਾਂ ਰੋਜ਼ ਮੈਥੋਂ ਨਹੀਂ ਲੈਂਦੀ ਲਾਉਂਦੀ ਹੁਣ ਰੋਟੀ। ਲੱਗੀ ਰਹੇ ਭੁੱਖ ਪੈ ਜਾ ਬਸ ਮੈਨੂੰ ਨਹੀਂ ਪਤਾ।
ਲਾ।
ਆਹੋ ਮੈਥੋਂ ਨਹੀਂ ਪੱਕਦੀ ਪੁੱਕਦੀ ਰੋਟੀ ਹੁਣ ਅੱਧੀ ਅੱਧੀ ਰਾਤ ਤੈਨੂੰ ਲੰਗਰ ਪਕਾ ਕੇ ਦੇਵਾਂ ਹੁਣ ਤੈਨੂੰ।
ਉਹ ਡੈਡੀ ਹੱਸਣ ਲੱਗ ਗਿਆ। ਅੱਧੀ ਰਾਤੀ ਘਰੇ ਆਉਣਾ ਗਾਲਾਂ ਬਾਪੂ ਕੋਲ ਖਾਣੀਆਂ।
ਹਾਂ ਅੱਧੀ ਰਾਤ
ਬੇਬੇ ਰੋਟੀਆਂ ਪਕਾ ਦੇ।
ਮੈਥੋਂ ਨਹੀਂ ਪੱਕਦੀਆਂ।
ਤੇਰੇ ਪੁੱਤ ਨੇ ਖਾਣੀਆਂ।
ਮੈਥੋਂ ਨਹੀਂ ਪੱਕਦੀਆਂ।
ਬਣਾ ਦੇ।
ਨਾ।
ਹਾਂ ਉਹਦਾ ਡੈਡੀ ਉੱਠ ਖੜਿਆ ਲੈ ਹਾਂ ਡੈਡੀ ਤਾਂ ਦਿਲਾਂ ਵਾਲਾ ਕੰਬਲ ਲਈ ਫਿਰਦਾ ਕਿਉਂ?
ਮੈਥੋਂ ਨਹੀਂ ਬਣਦੀ ਰੋਟੀ ਹਾਂ।
ਹੂੰ। ਚੱਲ ਉੱਠ ਕਰਾਂ ਸ਼ੇਰ ਬਣ ਕੇ ਲਾ ਦੋ ਕੁ ਰੋਟੀਆਂ।
ਹੂੰ। ਨਾ ਨਾ ਮੈਥੋਂ ਨੀ ਲੈਣੀ ਲੂਣੀਆਂ ਗੀਆਂ।
ਹਾਂ
ਤੁਹਾਡਾ ਤਾਂ ਪਿਓ ਪੁੱਤਾਂ ਦਾ ਇਹੀ ਕੰਮ ਆ। ਅੱਧੀ ਰਾਤ ਆ ਕੇ ਘਰੇ ਬਣਨਾ ਮਗਰ ਕੇ ਲੰਗਰ ਭਾਲਦੇ ਆ। ਮੈਥੋਂ ਨੀ ਬਣਦੇ ਬਣਦਾ ਆਹੋ।
ਹੂੰ।
ਮੈਂ ਤਾਂ ਮਸਾਂ ਪਈ ਆ। ਮੈਥੋਂ ਨਹੀਂ ਬਣਦੀ ਨਾ ਖਾ ਉੱਥੇ ਗੰਢੇ ਚੱਬ ਲਾ।
ਫਿਰ ਹੁਣ ਮੈਂ ਕੀ ਖਾਵਾਂ ਦੱਸ ਮੈਨੂੰ ਤਾਂ ਭੁੱਖ ਲੱਗੀ ਪਈ ਆ ਯਾਰ। ਕਿਉਂ ਗੰਢੇ ਚੱਬਣ ਨੂੰ ਮੈਂ ਖੋਤਾ ਵਾਂ?
ਕੋਈ ਟਾਈਮ ਆ
ਟਾਈਮ ਹਜੇ 8:30 ਤਾਂ ਹੋਏ ਆ।
ਟਾਈਮ ਆ ਆਹੋ ਫਿਰ ਸਾਢੇ ਅੱਠ ਮੈਂ ਤਾਂ ਸੱਤ ਛੇ ਵਜੇ ਲਾ ਲੈਂਦੀ ਆ। ਮੈਂ ਤਾਂ ਤੈਨੂੰ ਫੋਨ ਲਾਇਆ ਤਾਂ ਕਿ ਮੈਂ ਗੱਡੀ ਗੱਡੀ ਨੂੰ ਪਲਾਸਟਰ ਕਰਾਉਣਾ।
ਉਹਦਾ
ਰੋਜ਼ ਹੀ ਗੱਡੀ ਰੋਜ਼ ਹੀ ਗੱਡੀ ਤੂੰ ਮਿੰਟੋ ਨੂੰ ਖੜਨ ਨੀ ਮਾਂ ਨੂੰ ਦਿੰਦਾ ਆਪਦੀ ਨੂੰ ਘਰੇ।
ਉਹ ਪੈਰ ਟੁੱਟ ਗਈ ਸੀ।
ਵੀ ਪੰਜ ਮਿੰਟ ਖੜ ਜਾਵੇ। ਰੋਜ਼ ਹੱਗਣ ਜਾਣਾ ਤਾਂ ਵੀ ਗੱਡੀ ਮੂਤਣ ਜਾਣਾ ਤਾਂ ਵੀ ਗੱਡੀ ਗੱਡੀ ਤੋਂ ਬਿਨਾਂ ਤਾਂ ਸਾਹ ਨਹੀਂ ਲੈਂਦਾ ਤੂੰ।
ਉਹਦਾ ਪੈਰ ਟੁੱਟ ਟੁੱਟ
ਉਹ ਤਾਂ ਮੈਨੂੰ ਹੀ ਫੜ ਕੇ ਚਾਬੀ ਰੱਖਣੀ ਪੈਣੀ ਆ।
ਦੱਸ ਤੈਨੂੰ ਦੱਸੀ ਤਾਂ ਨਾ ਉਹਦਾ ਪੈਰ ਟੁੱਟ ਗਿਆ ਸੀ ਗੱਡੀ ਦਾ।
ਹਾਂ ਹੋਰ ਰੋਜ਼ ਹੀ ਟੁੱਟਿਆ ਰਹਿੰਦਾ ਕੁਛ ਨਾ ਕੁਛ ਕਹਿੰਦਾ ਕਰ ਲਈ ਜਾਂਦੀ ਸੀ ਇਹਦੀ ਕਾਲਡ ਕਾੜਾ ਜੇ।
ਉਹ ਨਹੀਂ ਉਹ ਕਾਲਡ ਕਾਲਡ ਜਿਹੀ ਕਰਦੀ ਸੀ ਬਾਹਰੋਂ
ਦੋ ਮਹੀਨੇ ਹੋਏ ਨਹੀਂ ਉੱਥੇ ਮੋਗੇ ਬਣਵਾ ਕੇ ਲਿਆਂਦੀ ਇੰਨਾ ਪੈਸਾ ਉੱਥੇ ਲਾ ਕੇ ਆਂਦਾ।
ਹੂੰ।
ਹੈਂ? ਰੋਜ਼ ਹੀ ਰੋਜ਼ ਹੀ। ਇਹ ਥੋੜਾ ਮੈਥੋਂ ਨਹੀਂ ਬਣਦੀ ਬਣਦੀ ਰੋਟੀ ਰੋਟੀ ਹੁਣ ਆਹੋ।
ਚੱਲ ਆ ਲਾ ਲੈ ਹੂੰ।
ਮੈਂ ਤਾਂ ਆਪ ਮਸਾਂ ਪਈ ਹਾਂ ਸਵੇਰ ਦੀ ਡਿੱਗੀ ਹਾਂ ਹੁਣ ਆਹੋ। ਤੁਹਾਡਾ ਤਾਂ ਲੰਗਰ ਲੋਟ ਹੀ ਨਹੀਂ ਆਉਂਦਾ ਗਾ
ਮੈਂ ਤਾਂ ਅੱਜ ਖਾਣੀ ਸੀਗੀ ਮੈਂ ਕਿਹਾ ਸਾਗ ਬਣਾਇਆ ਵਾ ਤੂੰ।
ਅੱਠ ਵੱਜ ਕੇ ਮੈਂ ਇਹਨੂੰ ਦੇਖਦੀ ਨੂੰ ਵੀ ਇਹ ਪਤਾ ਨਹੀਂ ਕਿੱਥੋਂ ਆਇਆ।
ਓ
ਮੁੜ ਕੇ ਮੈਂ ਤਾਂ ਖਾ ਕੇ ਪੈ ਗਈ
ਡੈਡੀ ਵੀ ਗਿਆ ਬਾਈ ਕਦੇ? ਡੈਡੀ ਕਿੱਥੇ ਗਿਆ ਵਾ ਸੀ? ਹੈ ਡੈਡੀ?
ਨਾਨਕਿਆਂ ਨੂੰ ਨਾਨਕਿਆਂ ਨੂੰ
ਨਾਨਕੇ ਦਾ ਲੈ ਕੇ ਹੀ ਨਹੀਂ ਗਿਆ ਸਾਨੂੰ ਘਰੇ ਨੂੰ।
ਹਮ।
ਲਿਆ ਮੈਂ ਤਾਂ ਚਾਅ ਨਾਲ ਮੈਂ ਤਾਂ ਖਾ ਕੇ ਨਹੀਂ ਆਇਆ ਕੋ ਮੈਂ ਕਿਹਾ ਮੈਂ ਰੋਟੀ ਖਾਊਂਗਾ ਸਾਗ ਨਾਲ ਬਣਾਇਆ ਅੱਜ।
ਨਾ ਮੈਥੋਂ ਨੀ ਹੁਣ ਬਣਨੀ।
ਲੈ।
ਲੈ ਕੀ ਤੈਂ ਆਖਿਆ ਮੈਂ ਨਹੀਂ ਖਾਣੀ ਰੋਟੀ ਨਾ ਲਾਹੀਂ ਮੇਰੀ ਰੋਟੀ।
ਉਹ ਮੈਂ
ਮੈਂ ਫਿਰ ਸਾਗ ਨਾਲ ਹੁਣ ਸਵੇਰੇ ਖਾ ਲਈ ਹੁਣ ਸਾਗ।
ਤੇ ਭੁੱਖ ਤਾਂ ਹੋਣ ਲੱਗੀ ਆ।
ਫਿਰ ਮੈਂ ਕੀ ਕਰਾਂ ਹੁਣ ਭੁੱਖ ਲੱਗੀ ਆ ਤਾਂ ਫਿਰ ਨਾ ਮੈਥੋਂ ਨੀ ਲੈਂਦੀ।
ਲਾ ਦੇ ਦੋ। ਮਾਰੇ ਤੈਨੂੰ ਤਰਸ ਨਹੀਂ ਆਉਂਦਾ ਚੰਦਰ ਕੀ
ਨਹੀਂ ਤਰਸ ਆਉਂਦਾ ਤਰਸ ਜੇ ਪਕਾ ਕੇ ਰੱਖ ਦਿੰਦੀ ਹਾਂ, ਫਿਰ ਕਹਿੰਦੇ ਠੰਡੀਆਂ ਹੋ ਗਈਆਂ ਹੁਣ ਨਹੀਂ ਮੈਥੋਂ ਪੱਕਦੀਆਂ।
ਇਹ ਤਾਂ ਗਲਤ ਗੱਲ ਆ ਦੋ ਲਾ ਦੇ।
ਬਸ ਨਹੀਂ ਨਹੀਂ ਦੋ ਨਾ ਇੱਕ ਅੱਧੀ ਵੀ ਨਹੀਂ ਹੁਣ ਤਾਂ ਮੈਥੋਂ ਬਣਨੀ ਬਸ।
ਫਿਰ ਮੈਂ ਦੁੱਧ ਪੀ ਜਾਣਾ ਸਾਰਾ।
ਪੀ ਜਾ ਜਾ ਪੀ ਜਾ ਬੜੀ ਖੁਸ਼ੀ ਨਾਲ ਨਾ ਨਾ ਕੱਪ ਇੱਕ ਚਾਹ ਨੂੰ ਛੱਡਦੀ ਬਾਕੀ ਪੀ ਜਾ ਸਾਰਾ ਪੀ ਜਾ ਅੱਧਾ ਪੀ ਜਾ ਚਾਹ ਨੂੰ ਰੱਖਦੀ ਬਸ ਬਾਕੀ ਲੈ ਜੀ ਨਾ ਛੱਡੀ ਨਾ ਛੱਡੀ।
ਹਾਂ ਫੇਰ ਕਹੇਂਗੀ ਮੇਰੀ ਚਾਹ ਨੂੰ ਨਹੀਂ ਛੱਡਿਆ ਹੈਗਾ। ਮੈਂ ਕੁਛ ਨਹੀਂ ਛੱਡਣਾ ਮੈਂ ਫਿਰ ਦੁੱਧ ਪੀ ਜਾਣਾ ਸਾਰਾ ਹੀ। ਹਾਂ ਚਾਹ ਨੂੰ ਮੈਂ ਕੁਛ ਨਹੀਂ ਛੱਡਣਾ ਹੀ ਨਹੀਂ ਬੂੰਦ ਨਹੀਂ ਛੱਡਣੀ ਜਾਂ ਦੋ ਰੋਟੀਆਂ ਲਾ
ਚਾਹ ਤੇਰੇ ਪਿਓ ਨੇ ਬਣਾਉਣੀ ਹੈ ਮੈਂ ਤਾਂ ਬਣਾਉਣੀ ਨੀ। ਨਾ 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 ਚੱਕ ਦੇ ਚੱਕ ਦੇ ਬੜੀ ਖੁਸ਼ੀ ਨਾਲ ਪਤੀਲੇ 'ਚ ਹੀ ਪਿਆ, ਚੁੱਲ੍ਹੇ ਤੇ ਹੀ ਪਿਆ।
ਚੱਕ ਦੇਣਾ ਮੈਂ ਸਾਰਾ ਐ ਹੁਣ ਮੈਂ ਠੰਡਾ ਜਿਹਾ ਹੋਇਆ ਉਹ ਗਰਮ ਕਰਦਾ ਵਿੱਚ ਕੌਫੀ ਕੌਫੀ ਬਣਾਉ ਨਾਲੇ।
ਚੁੱਲ੍ਹੇ ਤੇ ਹੀ ਪਿਆ ਤਾਂ ਪੀਣੀ ਨੀ ਤੇਰੇ ਪਿਓ ਨੇ ਹੀ ਕਰਾਉਣੀ
ਨਾਲ ਤਾਂ ਪਹਿਲਾਂ ਤੂੰ ਬਾਹਲੀ ਇੱਕ ਨਾ ਇਹ ਡੈਡੀ ਹੈ ਹੈ ਡੈਡੀ? ਜਦੋਂ ਤੜਕੇ ਚਾਹ ਦਾ ਟਾਈਮ ਹੁੰਦਾ ਉਹਦੀ ਕਹਿੰਦੇ ਹਾਏ ਮੇਰਾ ਤਾਂ ਸਿਰ ਦੁਖਦਾ ਤੂੰ ਆਪ ਹੀ ਬਣਾ ਲਾ।
ਹੂੰ
ਹੈਨਾ? ਐਂ ਕਹਿ ਦਿੰਦੀ ਹੈ ਨਾ ਅਹ ਬਾਹਲੇ ਲਾਰੇ ਲਾਉਂਦੀ ਆ।
ਤੇ ਹੋਰ ਹੂੰ
ਉਹਦੀ ਕਹਿ ਦੂਗੀ ਚਾਹੇ ਹੋਇਆ ਕੁਛ ਨਾ ਉਦੋਂ ਜਦੋਂ ਚਾਹ ਬਣ ਕੇ ਆ ਗਈ ਉਦੋਂ ਪੰਜਾਂ ਮਿੰਟਾਂ ਬਾਅਦ ਉਹ ਪੀ ਕੇ ਨਹਾਉਣ ਜਾ ਵੜਦੀ ਆ। ਬਾਹਲੀ ਦਵਾ ਕਹਿਣਾ।
ਬਚਾ ਲਓ ਆਹ ਮਹੀਨੇ 'ਚ ਬਚਾਇਆ ਜਾਂਦਾ।
ਕਰਦੀ ਆਈ ਆ ਨਾ ਡੈਡੀ?
ਹਾਂ
ਤੇ ਹੋਰ
ਹਾਂ ਆਈ ਕਰਦੀ ਆ ਮੈਨੂੰ ਪਤਾ ਵਾ ਦੇਖਿਆ ਬਹੁਤ ਤੇਰੀ। ਜਦੋਂ ਚਾਹ ਦਾ ਟਾਈਮ ਹੁੰਦਾ ਉਦੋਂ ਇਹਨੇ ਪੂਰੇ ਕਰਨ ਆਏ ਆਏ ਇੱਥੋਂ ਕਲਾ ਚੜ ਗਈ ਮੇਰਾ ਤਾਂ ਬਲੱਡ।
ਬਾਲੀਆਂ ਚੜਦੀਆਂ ਮੇਰੇ ਕਡਲਾਂ ਦਾ ਹੁਣ ਮੈਨੂੰ ਨਹੀਂ ਪਤਾ।
ਹਾਂ ਜਾ ਕੇ ਮੇਰਾ ਤਾਂ ਸਿਰ ਬਾਹਲਾ ਦੁਖਦਾ ਚਾਹ ਬਣਾ ਦੇ।
ਹਾਂ ਆਹ ਵੇਖਾ ਟੂਪ ਜੀ ਕਿੱਥੇ ਰੱਖਤੀ ਉਹਨੇ
ਉਹ ਜਦੋਂ ਇਹ ਕਹਿੰਦੇ ਆ ਮੇਰਾ ਸਿਰ ਦੁਖਦਾ ਡੈਡੀ ਤਰਸ ਖਾ ਲੈਂਦਾ ਡੈਡੀ ਭੱਜ ਕੇ ਚੱਲ।
ਵੇ ਇੱਥੇ ਰੱਖਤੀ ਉਹਨੇ ਟੂਪ ਜੀ ਮੇਰੀ ਉਹ ਮਾਰਨ ਵਾਲੀ ਉਹੀ ਤੇ ਉਹਨੇ ਮਲਦੀ ਆ ਰਾਤ ਨੂੰ ਮੈਂ ਤਾਂ
ਹੂੰ। ਚੱਲ ਨਾ ਰੋਟੀ ਬਣਾਉਣ ਨਾਲ ਦਵਾਈ ਲਾ ਲਾ।
ਹਮ।
ਚੱਲ ਦੇਖਦੇ ਹਾਂ ਦੇਖਦੇ ਹਾਂ।
ਹੈ ਲੈ ਕਿਉਂ ਤਾਂ ਨਹੀਂ ਇੱਜ਼ਤ ਦਾ ਸਵਾਲ ਆ।
ਹਮ। ਉਹ ਰੱਜ ਪੁੱਜ ਕੇ ਆਇਆ ਤੈਨੂੰ ਕੀ ਪਤਾ? ਹਾਂ ਹਾਂ
ਇੱਜ਼ਤ ਦਾ ਸਵਾਲ ਆ ਹਨਾ। ਉਹ ਵੇਖਦਾ ਡੈਡੀ ਦੇ ਕਹਿੰਦਾ ਦੇਖਦੇ ਆ ਕਹਿੰਦਾ।
ਉਹਦੇ ਹਾਥੀ ਨੇ ਕੀ ਹੋ ਗਿਆ?
ਚਾ ਹਾਥੀ ਤੋਂ ਕੀ ਲੈਣਾ ਤੂੰ ਰੋਟੀ ਲਾ।
ਉਹਦੇ ਕੀ ਹੋ ਗਿਆ
ਆ ਹਾਥੀ ਤੋਂ ਭੁੱਖਾ ਫਿਰਦਾ।
ਹੂੰ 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 ਹਾਥੀ ਭੁੱਖਾ ਕਿੱਥੇ ਫਿਰਦਾ?
ਓ ਰੋਟੀ ਲਿਆ।
ਹਾਥੀ ਰੱਜ ਕੇ ਆਇਆ ਸ਼ਹਿਰੋਂ।
ਨਾ ਕੁਛ ਨਹੀਂ ਖਾ ਕੇ ਆਇਆ ਮੈਂ ਤਾਂ।
ਹੂੰ
ਮੈਂ ਤਾਂ ਐ ਸੀਗਾ ਵੀ ਸਾਗ ਬਣਿਆ ਵਾ। ਤੂੰ ਕਿਹਾ ਸੀ ਮੱਕੀ ਦੀ ਰੋਟੀ ਲਾਉਂਗੀ ਫਿਰ ਮੈਂ ਕੋ ਖਾ ਕੇ ਨਹੀਂ ਆਇਆ।
ਹੂੰ ਮੈਂ ਤਾਂ ਲਾਹਣੀਆਂ ਤਾਂ ਖਾਧੀਆਂ ਦਾ ਦੋਹਾਂ ਨੇ ਇਹ ਤਾਂ ਦੋ ਰੋਟੀਆਂ ਪਕਾਈਆਂ ਮੈਂ ਰੋਟੀ ਲਾ ਦੇਣੀ ਜੇ ਤੈਂ ਨਾ ਖਾਧੀ ਤਾਂ ਦੇਖੀ ਫਿਰ ਤੇਰੇ ਪੈਂਦੀਆਂ ਕਿਵੇਂ।
ਤੇ ਫਿਰ ਲੈ, ਫਿਰ ਤਾਂ ਆਟਾ ਵੀ ਨਹੀਂ ਹੋਣਾ ਹਨਾ। ਚੰਗਾ ਫਿਰ ਡੈਡੀ ਖਾ ਲੂਗਾ।
ਹਾਂ ਡੈਡੀ ਤਾਂ ਖਾ ਹਟਿਆ ਡੈਡੀ ਕਿੱਥੇ ਖਾ ਲੂ?
ਹੂੰ ਚੰਗਾ।
ਹੈਂ?
ਠੀਕ ਆ।
ਡੈਡੀ ਤਾਂ ਖਾ ਹਟਿਆ।
ਨਾ ਰਹਿਣ ਦੇ ਮੈਂ ਦੁੱਧ ਮਕਾਉਣਾ ਸਾਰਾ ਕੌਫੀ ਬਣਾਉਂਗਾ ਮੈਂ ਤਾਂ।
ਬਣਾ ਲਾ ਜਿਹੜਾ ਕੋਈ ਮਰਜ਼ੀ ਬਣਾ ਲਾ
ਚਾਹ ਹਾਂ ਚੰਗਾ ਤੂੰ ਪੈ ਜਾ।
ਹਾਂ।
ਹਾਂਜੀ ਸੋ ਉਮੀਦ ਕਰਦੇ ਹਾਂ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। Love you bye bye.
Bye bye.